ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਨਵੀਂ ਬਲੌਗ ਤੁਹਾਨੂੰ ਲੈ ਕੇ ਜਾ ਰਹੇ ਹਾਂ, ਘੱਗਰ ਦਾ ਪਾਣੀ ਦਿਖਾਉਣ ਜਾ ਰਹੇ ਹਾਂ। ਚਲੋ ਤੁਹਾਡੇ ਨਾਲ ਦੇਖੋ ਰਸਤੇ 'ਚ ਕੀ ਮਿਲਦਾ ਆਪਾਂ ਨੂੰ।
ਚਲੋ।
ਨਾਲ ਨਾਲ ਬੋਲਦੇ ਰਹਿਣਾ ਜੀ ਸਰ ਜੀ।
ਚਲੋ ਜੀ।
ਰੋਕਣਾ ਹੋਵੇ ਜੇ ਤੁਸੀਂ ਰੋਕ ਵੀ ਸਕਦੇ ਹੋ।
ਹਾਂ, ਜਿੱਥੇ ਕੁਝ ਹੋਏਗਾ ਤਾਂ ਉੱਥੇ ਰੋਕ ਲਾਂਗੇ। ਫਿਲਹਾਲ ਆਪਾਂ ਜ਼ੀਰਕਪੁਰ ਪ੍ਰੀਤ ਕਲੋਨੀ ਗਲੀ ਨੰਬਰ 2 ਤੋਂ ਨਿਕਲੇ ਹਾਂ। ਘੱਗਰ 'ਚ ਪਾਣੀ ਦੇਖਣ ਵੀ ਕਿੰਨਾ ਪਾਣੀ ਆਇਆ ਹੈ।
ਬਾਰਿਸ਼ ਕਰਕੇ ਬਹੁਤ ਹੀ ਹਾਲਾਤ ਖਰਾਬ ਚੱਲ ਰਹੇ ਹੈ।
ਹਾਂ।
ਦੇਖਦੇ ਇੱਧਰ ਵੀ ਕੁਝ
ਜਾਮ ਬਹੁਤ ਲੱਗਿਆ ਹੋਇਆ ਇੱਥੇ।
ਇਹ ਜ਼ੀਰਕਪੁਰ ਦਾ ਹਾਲ ਇਹੀ ਹੈ, ਇੱਥੇ ਜਾਮ ਇੱਦਾਂ ਹੀ ਲੱਗਦਾ ਜੀ।
ਪੁਲ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ।
ਹਾਂਜੀ ਹਾਂਜੀ, ਕੁਝ ਦਿਨ ਪਹਿਲਾਂ ਇੱਥੇ ਐਕਸੀਡੈਂਟ ਵੀ ਹੋਇਆ ਸੀਗਾ ਮੁੰਡਾ ਜੋਮੈਟੋ ਵਾਲੇ ਦਾ।
ਜੋਮੈਟੋ ਵਾਲਾ ਮੁੰਡੇ ਨੂੰ ਟਰੱਕ ਵਾਲਾ ਕੁਚਲ ਗਿਆ ਸੀ।
ਇਹ ਸਟਿੱਕ ਲੈ ਆਣੀ ਸੀਗੀ ਮੇਰੇ ਹਿਸਾਬ ਨਾਲ। ਸਟਿੱਕ। ਇੱਧਰ ਵੀ ਦਿਖਾ ਦਿਓ ਜੀ, ਆਕਸਫੋਰਡ ਸਟਰੀਟ ਆ। ਦੇਖੋ ਜੀ, ਜਦੋਂ ਜਾਂਦੇ ਜਾਂਦੇ ਜ਼ੀਰਕਪੁਰ ਤੋਂ ਜਦੋਂ ਅੰਬਾਲਾ ਸਾਈਡ ਨੂੰ ਜਾਂਦੇ ਆ ਨਾ ਜੀ, ਵਿੱਚ ਰਸਤੇ 'ਚ ਆਕਸਫੋਰਡ ਸਟਰੀਟ ਆਉਂਦੀ ਹੈ, ਜਿੱਥੇ ਲੋਕ ਆਪਣੀਆਂ ਵੀਡੀਓ ਵਗੈਰਾ ਬਣਾਉਣ ਕਰਨ ਆਉਂਦੇ ਆ। ਕਿਸੇ ਦਿਨ ਤੁਹਾਨੂੰ ਅਸੀਂ ਇਹਦੇ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ ਅਗਲੀ ਵਲੌਗ ਵਿੱਚ। ਇੱਥੇ ਆਕਸਫੋਰਡ ਸਟਰੀਟ ਹੈ, ਲੋਕ ਗਾਣੇ ਦੀ ਸ਼ੂਟ ਕਰਨ ਵੀ ਆਉਂਦੇ ਆ, ਦੇਖ ਸਕਦੇ ਹੋ। ਇਹ ਰੋਲ ਸਟਰੀਟ ਦੇ ਨਾਲ ਆਕਸਫੋਰਡ ਸਟਰੀਟ ਜੀ। ਹਾਂਜੀ ਹਾਂਜੀ ਸਰ ਜੀ।
ਥੋੜਾ ਜਿਹਾ ਤੇਜ਼।
ਸਰ, ਆਪਣਾ ਆਰਾਮ ਨਾਲ ਜਾਣਾ ਚਾਹੀਦਾ ਕਿਉਂਕਿ ਟ੍ਰੈਫਿਕ ਜ਼ਿਆਦਾ ਹੈ, ਕੋਈ ਵੀ ਚੀਜ਼ ਅੱਗੇ ਤੋਂ ਆ ਜਾਂਦੀ ਹੈ। ਇਹ ਜ਼ੀਰਕਪੁਰ ਦਾ ਅੰਬਾਲਾ ਰੋਡ ਹੈ ਜੀ, ਪਰਲੀ ਸਾਈਡ ਪੈ ਜਾਂਦਾ ਹੈ ਚੰਡੀਗੜ੍ਹ ਰੋਡ ਪੈ ਜਾਂਦਾ, ਚੰਡੀਗੜ੍ਹ ਨੂੰ ਜਾਂਦਾ। ਇਹ ਫਿਲਹਾਲ ਤੁਸੀਂ ਹੁਣ ਬੰਦ।
ਇਹ ਨਵੀਆਂ ਸੁਸਾਇਟੀਆਂ ਬਣ ਰਹੀਆਂ।
ਇਹ ਨਵੀਂ ਸੁਸਾਇਟੀ ਬਣ ਰਹੀਆਂ ਨੇ, ਮਤਲਬ ਕਿ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਬਹੁਤ ਹੀ ਜ਼ੀਰਕਪੁਰ ਹਾਈ ਫਾਈ ਕਲਾਸ ਦਾ ਜ਼ੀਰਕਪੁਰ ਬਣ ਜਾਏਗਾ। ਫਿਲਹਾਲ ਤਾਂ ਹਜੇ ਬੁਰਾ ਹਾਲ ਹੀ ਹੈ।
ਸਿਟੀ ਵਾਕ ਨਵਾਂ ਸ਼ੁਰੂ ਹੋਇਆ ਹਾਲੇ।
ਹਾਂਜੀ ਹਾਂਜੀ। ਇਧਰ ਵੀ ਔਰ ਸੇਠੀ ਢਾਬਾ ਵੀ ਹੈ, ਸੇਠੀ ਢਾਬਾ, ਕੋਹੀਨੂਰ ਢਾਬਾ। ਹੁਣ ਵਲੌਗ ਤੁਸੀਂ ਥੋੜ੍ਹੀ ਲਈ ਹੋਲਡ ਰੱਖ ਲਓ, ਹੋਲਡ ਰੱਖ ਲਓ, ਆਪਾਂ ਅੱਗੇ ਜਾ ਕੇ ਬਣਾ ਲਾਂਗੇ ਜੀ।
ਹੈਂ?
ਕਿ ਇਹਦੇ ਰੱਖਣੀ ਹੈ? ਹਾਂਜੀ।
ਚੰਗੀ
ਥੋੜ੍ਹਾ ਜਿਹਾ ਐਵੇਂ ਰੱਖਣਾ। ਇਹ ਪੁਲ ਤੋਂ ਉਤਰਦੇ ਹੀ ਦੇਖੋ ਤੁਸੀਂ, ਇੱਥੇ ਅੱਗੇ ਮੈਟਰੋ ਰੋਡ ਹੈ ਜੀ, ਸੌਰੀ, ਆਪਣਾ ਮੈਟਰੋ ਸ਼ੋਰੂਮ ਹੈ। ਇੱਥੇ ਆਪਾਂ ਨੂੰ ਰਾਸ਼ਨ ਪਾਣੀ ਜਾਂ ਹੋਰ ਸਮਾਨ ਬਹੁਤ ਮਿਲਦਾ। ਇਹ ਮੈਟਰੋ ਰੋਡ ਦੇ ਨਾਲ ਜਾਣਿਆ ਜਾਂਦਾ ਹੈ, ਲੋਕ ਇੱਥੇ ਮੈਟਰੋ ਰੋਡ ਕਹਿ ਕੇ ਉਤਰਦੇ ਨੇ ਫਿਲਹਾਲ।
ਜਾਮ ਦਾ ਬਹੁਤ ਬੁਰਾ ਹਾਲ ਹੈ, ਜਿੱਥੇ ਮਰਜ਼ੀ ਦੇਖ ਲਓ ਜ਼ੀਰਕਪੁਰ ਵਿੱਚ ਜਾਮ ਨਹੀਂ ਖਤਮ ਹੋ ਸਕਦਾ।
ਵਧੀਆ ਹੈ, ਖਤਰੇ ਦੀ ਘੰਟੀ, ਪਾਣੀ ਕਦੇ ਵੀ ਆ ਸਕਦਾ ਹੈ।
ਨਹੀਂ, ਖਤਰੇ ਦੀ ਘੰਟੀ ਨਹੀਂ ਸੀ, ਇਹ ਬੱਸ ਦਾ ਹਾਰਨ ਸੀਗਾ ਜੀ। ਸੜਕਾਂ ਦਾ ਬੁਰਾ ਹਾਲ ਹੈ ਦੇਖੋ ਜੀ।
ਪੁਲ ਦੇ ਉੱਪਰ।
ਇਹ ਸਾਹਮਣੇ VIP road ਵੀ ਹੈ ਦੇਖੋ। ਇਹ ਸਾਹਮਣੇ ਕਲਿਆਣ ਜੁਐਲਰ ਦੇ ਸਾਹਮਣੇ ਇਹ ਪੈ ਜਾਂਦਾ VIP road.
ਕਲਿਆਣ ਜੁਐਲਰਸ, ਗਣੇਸ਼।
ਇੱਥੇ ਅੱਗੇ ਬੜੇ ਮਸ਼ਹੂਰ ਹੋਟਲ ਬਣੇ ਹੋਏ ਨੇ, Holiday Inn, Sunday hotel, Park Plaza ਹੈ, ਕਾਫੀ ਮਸ਼ਹੂਰ ਹੋਟਲ ਨੇ ਇੱਥੇ ਵੱਡੇ ਵੱਡੇ। ਤੇ ਕਾਫੀ ਲੋਕ ਆਉਂਦੇ ਨੇ ਦੂਰੋਂ ਦੂਰੋਂ, ਜਿਹੜੇ ਤਗੜੇ ਘਰਾਂ ਦੇ ਲੋਕ ਨੇ, ਸਾਡੇ ਵਰਗੇ ਨਹੀਂ ਆਉਂਦੇ ਹੈਗੇ। ਅਸੀਂ ਤਾਂ ਸਿਰਫ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਸਕਦੇ ਹਾਂ। ਅੱਗੇ ਕੋਸਮੋ ਮਾਲ ਹੈ।
ਪਾਰਕ ਪਲਾਜ਼ਾ, ਇਹ ਵੀ ਆ ਗਿਆ ਜੀ ਸਾਡਾ ਕੋਸਮੋ ਮਾਲ।
ਇਹ ਦੇਖੋ ਕੋਸਮੋ ਮਾਲ ਹੈ, ਇਹਦੇ ਵਿੱਚ ਲੋਕ ਜ਼ੀਰਕਪੁਰ ਵਿੱਚ ਲੋਕ ਸ਼ਾਪਿੰਗ ਵਗੈਰਾ ਖੇਲਣ ਆਉਂਦੇ, ਗੇਮਾਂ ਗੂਮਾਂ ਖੇਲਣ ਆਉਂਦੇ ਆ। ਸਾਹਮਣੇ ਦਿਖਾਓ ਜਿਹੜੇ ਲੋਕਾਂ ਨੂੰ ਕੋਸਮੋ ਦਿਖਾਓ ਘੁਮਾ ਕੇ। ਇਹ ਜਦੋਂ ਚੰਡੀਗੜ੍ਹ ਨੂੰ ਆਪਾਂ ਅੰਬਾਲੇ ਤੋਂ ਵਾਪਸ ਆਉਂਦੇ ਹਾਂ, ਉਸ ਰੋਡ ਤੇ ਆਉਂਦਾ ਇਹ ਕੋਸਮੋ। ਇਹ ਅੱਗੇ ਰਸਤਾ ਜਿਹੜਾ ਜਾ ਰਿਹਾ ਹੈ ਡੇਰਾ ਬੱਸੀ ਅੰਬਾਲਾ। ਤੁਸੀਂ ਆਪਣਾ ਇੱਦਾਂ ਹੀ ਅਗਰ ਸਾਨੂੰ ਪਿਆਰ ਦਿੰਦੇ ਰਹੋਗੇ ਸਾਡੀ ਵਲੌਗ ਵਿੱਚ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵਧੀਆ ਬਣਾਉਣ ਦੀ। ਇਹ ਵੀਰ ਜੀ ਨੇ ਸਾਡੇ।
ਮੇਰਾ ਸਟਾਈਲ ਸਾਰਾ ਖਰਾਬ ਕਰਤਾ। ਇਹ ਵੀਰ ਜੀ ਵਾਲੇ ਨਵੇਂ ਨਵੇਂ ਆ ਨਾ ਯਾਰ, 6 ਤੋਂ ਜ਼ਿਆਦਾ ਹੈ, ਇੱਕ ਤੇ ਕਰ।
ਨਹੀਂ ਨਹੀਂ, 6 ਤੇ ਸਰ ਵਿਊ ਪ੍ਰੋਪਰ ਆਉਂਦਾ ਜੀ, ਜੇ ਇੱਕ ਤੇ ਕਰੋਗੇ ਫਿਰ ਚੰਗੀ ਤਰ੍ਹਾਂ ਤੁਹਾਨੂੰ ਦਿਖਦਾ ਨਹੀਂ, ਕਿਉਂਕਿ ਆਪਾਂ ਤੁਹਾਨੂੰ ਦੱਸ ਦਈਏ ਨਾਲ ਨਾਲ ਕਿ ਅਸੀਂ ਨਾ ਨਵੇਂ ਵਲੋਗਰ ਹਾਂ, ਸਾਨੂੰ ਸਾਰੀ ਸੈਟਿੰਗ ਦਾ ਕੁਛ ਨਹੀਂ ਪਤਾ, ਅਸੀਂ ਅਜੇ ਨਵੇਂ ਨਵੇਂ ਬਣੇ ਆ ਵਲੋਗਰ। ਤੁਹਾਨੂੰ ਇੱਕ ਬਹੁਤ ਹੀ ਘੈਂਟ ਦ੍ਰਿਸ਼ ਦਿਖਾਵਾਂਗੇ, ਜਿਹਦੇ ਵਿੱਚ ਤੁਹਾਨੂੰ ਐਦਾਂ ਲੱਗੇਗਾ ਸ਼ਾਇਦ ਤੁਸੀਂ ਫੋਰਨ ਕੰਟਰੀ ਵਿੱਚ ਆ ਗਏ ਆ। ਇਹ ਸਾਹਮਣੇ ਤੁਸੀਂ ਦੇਖ ਸਕਦੇ ਬਿਲਡਿੰਗ, ਬਿਲਡਿੰਗ ਬੜੀ ਘੈਂਟ ਤਿਆਰ ਕਰ ਰੱਖੀ ਹੈ। ਇੱਥੇ ਤੁਹਾਨੂੰ ਫੀਲਿੰਗ ਬਾਹਰ ਵਾਲੀ ਆਏਗੀ, ਪਰ ਇਹ ਜ਼ੀਰਕਪੁਰ ਰੋਡ ਅੰਬਾਲੇ ਵਿੱਚ ਜਦੋਂ ਜਾਂਦੇ ਆ ਨਾ ਆਪਾਂ, ਰਸਤੇ ਵਿੱਚ ਆਉਂਦੀ ਹੈ। ਕੈਲੀਬ੍ਰੇਸ਼ਨ ਨਾਮ ਹੈ ਇਹਦਾ, ਔਰ ਇੱਧਰ ਇਹਦਾ ਨਾਮ ਅਲੱਗ ਹੈ, ਰੋਮੀਓ।
ਰੋਮੀਓ।
ਕੱਪੜਿਆਂ ਦਾ ਯੂਨੀਕਲੋ ਸ਼ੋਰੂਮ ਬਣਿਆ ਹੈ ਇਹ, ਪਰ ਬਹੁਤ ਮਹਿੰਗਾ ਹੈ ਇਹ।
ਐਡੀਡਾਸ।
ਐਡੀਡਾਸ, ਦਾ ਟੈਕ, ਕਰੋਮਾ, ਬਰਗਰ ਕਿੰਗ ਦੇ ਸ਼ੋਰੂਮ ਸਾਰੇ ਹੈਗੇ ਆ ਇਸ ਰੋਡ ਤੇ।
ਇਹ ਹੈਗਾ ਸਾਡਾ ਬਰਗਰ ਕਿੰਗ।
ਹਾਂ, ਬਰਗਰ ਕਿੰਗ ਦੇ ਨਾਲ ਨਾਲ ਇੱਥੇ ਨਾ ਇੱਕ ਡਿਕੈਥਲੋਨ ਵੀ ਬਣਿਆ ਹੋਇਆ, ਜੇ ਲੋਕ ਸ਼ਾਪਿੰਗ ਕਰਦੇ ਨਾ, ਸਪੋਰਟਸ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹਦੇ ਲਈ ਡਿਕੈਥਲੋਨ ਬਣਿਆ ਹੋਇਆ।
ਇਹ ਹੈਗਾ ਸਾਡਾ KFC।
Check ਕਰ ਸਕਦੇ ਹੋ। ਇਹ ਸਾਹਮਣੇ
ਡਿਕੈਥਲੋਨ।
ਤਾਰਾਂ ਨਾਲ
ਡਿਕੈਥਲੋਨ ਦਿਖਾਓ ਜੀ, ਡਿਕੈਥਲੋਨ ਦਿਖਾਓ ਜੀ। ਹੁਣ ਬਿਲਕੁਲ ਅਸੀਂ ਨੇੜੇ ਪਹੁੰਚ ਚੁੱਕੇ ਹਾਂ, ਜਿਹੜੀ ਚੀਜ਼ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਸੀਗੇ, ਜਿਹੜਾ ਪਾਣੀ ਆ ਰੱਖਿਆ ਪੰਜਾਬ 'ਚ, ਕਹਿਰ ਮਚ ਰੱਖਿਆ, ਲੋਕ ਬਹੁਤ ਪਰੇਸ਼ਾਨ ਹੋ ਰੱਖੇ ਨੇ, ਲੋਕਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਜਿਹੜਾ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਹੁਣ ਤੁਹਾਨੂੰ ਡੈਮ ਉਹ ਦਿਖਾਉਣ ਜਾ ਰਹੇ ਹਾਂ ਜਿਹੜਾ ਘੱਗਰ ਦਾ ਪਾਣੀ ਆ ਰਿਹਾ। ਫਿਲਹਾਲ ਇੱਥੇ ਜ਼ੀਰਕਪੁਰ 'ਚ ਤਾਂ ਬਚਾਅ ਹੈ, ਪਰ ਜਿਹੜੇ ਹਿਮਾਚਲ ਦੇ ਨਾਲ ਸ਼ਹਿਰ ਨੇ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਇਹ ਤਾਂ ਬਹੁਤ ਬੁਰਾ ਹਾਲ ਹੈ ਜੀ ਜਾਮ ਦਾ।
ਜਾਮ ਹੈ, ਜਾਮ ਹੈ, ਜਾਮ ਹੈ, ਕੋਈ ਜਾਮ ਨਹੀਂ ਹੈ।
ਤੁਸੀਂ ਡੇਰਾ ਬੱਸੀ ਪਹੁੰਚਣ ਨੂੰ 5 ਮਿੰਟ 'ਚ ਹੀ ਪਹੁੰਚੋਗੇ, ਪਰ ਜਦੋਂ ਤੁਸੀਂ ਇਹ ਡਿਕੈਥਲੋਨ ਤੋਂ ਬਾਅਦ ਰੋਡ ਕ੍ਰੋਸ ਕਰਦੇ ਆ ਨਾ, ਮੈਂ ਕਹਿੰਦਾ ਤੁਸੀਂ ਅੱਧਾ ਘੰਟਾ, ਪੌਣਾ ਘੰਟਾ ਤੁਸੀਂ ਇੱਥੇ ਹੀ ਫਸੇ ਰਹੋਗੇ। ਕਦੇ ਵੀ ਦੇਖਿਓ ਇੱਥੇ ਆ ਕੇ, ਤੁਹਾਨੂੰ ਕਦੀ ਖਾਲੀ ਮਤਲਬ ਰੌਣਕ ਹੀ ਲੱਗੀ ਰਹੂਗੀ ਇੱਥੇ ਜਾਮ ਦੀ।
ਕੱਢ ਦੇ।
ਦੇਖੋ ਜੀ, ਆਪਾਂ ਰਸਤਾ ਮਿਲੇਗਾ ਤਾਂ ਹੀ ਖਿੱਚਾਂਗੇ ਆਪਾਂ। ਦੇਖੋ ਇਹ ਜਾਮ ਦੇਖੋ ਜੀ। ਹੈ ਨਹੀਂ, ਘਟ ਗਿਆ ਨਾ। ਨਹੀਂ, ਵੈਸੇ ਘੱਗਰ 'ਚ ਥੋੜ੍ਹਾ ਫਰਕ ਹੈ ਜੀ। ਦੇਖੋ, ਘੱਗਰ 'ਚ ਪਾਣੀ ਘਟ ਚੁੱਕਿਆ। ਪਹਿਲਾਂ ਕੱਲ੍ਹ ਪਰਸੋਂ ਤੱਕ ਬਹੁਤ ਪਾਣੀ ਸੀਗਾ ਜੀ।
ਰੇਤਾ ਹੀ ਰੇਤਾ ਹੋਈ।
ਇਹ ਹੁਣ ਤਾਂ ਰੇਤਾ ਰੋਕਦਾ ਹੋ ਗਿਆ। ਹੁਣ ਪਾਣੀ ਇੱਧਰ ਛੱਡ ਦੇਣ ਤਾਂ ਕਿ ਉਹ ਜੋ ਉੱਧਰਲੇ ਸ਼ਹਿਰਾਂ ਦਾ ਜਾਂ ਪਿੰਡਾਂ ਦਾ ਨੁਕਸਾਨ ਨਾ ਹੋ ਸਕੇ। ਇੱਧਰ ਪਾਣੀ ਛੱਡ ਦੇਣਾ ਚਾਹੀਦਾ ਜਿਹੜਾ ਆ ਰਿਹਾ ਜੀ। ਘੱਗਰ ਦਾ ਪਾਣੀ ਬਹੁਤ ਘਟਿਆ ਹੋਇਆ। ਦੇਖ ਸਕਦੇ ਤੁਸੀਂ ਘੱਗਰ, ਅਸੀਂ ਤੁਹਾਨੂੰ ਇਹੀ ਦਿਖਾਉਣ ਆਏ ਸੀ। ਕੱਲ੍ਹ ਪਰਸੋਂ ਤੱਕ ਬਹੁਤ ਪਾਣੀ ਸੀਗਾ, ਦੇਖੋ ਉਹ ਅੱਗੇ ਤੱਕ ਭਰਿਆ ਹੋਇਆ ਸੀਗਾ, ਬਹੁਤ ਅੱਗੇ ਤੱਕ ਭਰਿਆ ਹੋਇਆ ਸੀਗਾ, ਹੁਣ ਖਾਲੀ ਹੈ। ਸਰਕਾਰ ਨੂੰ ਬੇਨਤੀ ਹੈ ਕਿ ਪਾਣੀ ਇੱਧਰ ਨੂੰ ਛੱਡ ਦਿਓ, ਉੱਧਰਲਾ ਜਿਹੜਾ ਅਗਰ ਉੱਧਰ ਪਾਣੀ ਜਾਮ ਹੋਇਆ ਹੈ।
ਚਲੋ।
ਇਹ ਤੁਹਾਨੂੰ ਹੁਣ ਆਪਾਂ ਘੱਗਰ ਦੇ ਥੱਲੇ ਜਾ ਕੇ ਦਿਖਾ ਰਹੇ ਹਾਂ ਵੀ ਉੱਧਰ ਪਾਣੀ ਕਿੱਦਾਂ ਦਾ, ਜਿਹੜਾ ਇਹ ਜ਼ੀਰਕਪੁਰ ਤੋਂ ਡੇਰਾ ਬੱਸੀ ਦੇ ਵਿੱਚ ਘੱਗਰ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਮੱਝਾਂ ਗਾਵਾਂ ਬੰਨ੍ਹੀਆਂ ਹੋਈਆਂ ਨੇ, ਪਰ ਫਿਲਹਾਲ ਤਾਂ ਇੱਥੇ ਸੁੱਕਾ ਹੀ ਲੱਗ ਰਿਹਾ। ਕੱਲ੍ਹ ਤਾਂ 2-3 ਦਿਨ ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀ ਇੱਥੇ। ਇਹ ਦੇਖੋ ਪੂਰਾ ਗਾਰਾ ਬਣਾਇਆ ਹੋਇਆ ਹੈ। ਤੁਹਾਨੂੰ ਗਾਰੇ ਦੇ ਵਿੱਚ ਤੁਹਾਡੇ ਕਰਕੇ ਅਸੀਂ ਪ੍ਰੋਪਰ ਤੁਹਾਨੂੰ ਅੰਦਰ ਤੱਕ ਜਾ ਕੇ ਦਿਖਾਵਾਂਗੇ। ਅਗਰ ਵਾਪਸ ਆ ਗਏ ਤਾਂ ਠੀਕ ਹੈ, ਨਹੀਂ ਤਾਂ ਫਸ ਜਾਵਾਂਗੇ ਅਸੀਂ। ਕਿ ਚੱਲਾ ਕੱਢਾਂਗੇ ਨਾ?
ਕੱਢ ਦੇ, ਕੱਢ ਦੇ।
ਇਹ ਦੇਖੋ ਹਾਲ, ਮੋਬਾਈਲ 'ਚ ਫੜ ਕੇ ਰੱਖਣਾ ਜੀ ਆਪਣਾ।
ਮੋਬਾਈਲ।
ਧਿਆਨ ਨਾਲ। ਓਹੋ।
ਓਹ ਮੇਰੀ ਜਾਨ ਹੈ।
ਓਹ, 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 ਵਾਹਿਗੁਰੂ, ਵਾਹਿਗੁਰੂ।
ਓ ਵਾਹਿਗੁਰੂ, ਵਾਹਿਗੁਰੂ। ਸਲਿੱਪ ਨਹੀਂ ਕਰਨਾ ਹੈ।
ਇਹ ਸਾਰਾ ਤੁਹਾਡੇ ਕਰਕੇ। ਦੇਖੋ, ਅਸੀਂ ਬਹੁਤ ਖਤਰਨਾਕ ਰਸਤੇ ਨਿਕਲ ਰਹੇ ਹਾਂ। ਇਹ ਸਿਰਫ ਤੁਹਾਡੇ ਲਈ ਇਹ ਕਰਿਆ ਕਰੋ, ਨਹੀਂ ਤਾਂ ਅਸੀਂ ਕਰਨਾ ਨਹੀਂ ਸੀਗਾ।
ਨਹੀਂ ਤਾਂ ਅਸੀਂ ਉੱਪਰੋਂ ਘੁੰਮ ਕੇ ਆ ਜਾਂਦੇ।
ਉੱਪਰੋਂ ਵੀ ਘੁੰਮ ਕੇ ਆ ਸਕਦੇ ਸੀਗੇ ਆਰਾਮ ਨਾਲ। ਚਲੋ, ਅਸੀਂ ਫਿਲਹਾਲ ਅਸੀਂ ਖਤਰੇ 'ਚ ਬਾਹਰ ਹਾਂ। ਸਾਡੇ ਕੱਪੜੇ ਕੁੱਪੜੇ ਗੰਦੇ ਹੋ ਜਾਣੇ ਸੀਗੇ। ਫਿਲਹਾਲ ਇੱਧਰ ਪਾਣੀ ਘੱਟ ਹੈ ਤਾਂ ਸਿਰਫ ਸਾਈਡ ਤੋਂ ਪਾਣੀ, ਜਿਹੜੇ ਇੱਧਰ ਬਚੇ ਹੋਏ ਲੋਕ ਨੇ।
ਕਿਆ?
ਮੈਂ ਇੱਧਰ ਨੂੰ ਪਾਣੀ ਛੱਡਦਾ, ਸਰਕਾਰ ਨੂੰ ਕਹੂੰਗਾ ਇੱਧਰ ਘੱਟ ਗਿਆ। ਇਹ ਲਓ ਜੀ, ਅਸੀਂ ਹੁਣ ਬਾਹਰ ਆ ਗਏ ਮੇਨ ਰੋਡ ਦੇ ਉੱਪਰ, ਹੁਣ ਬਾਹਰ ਆ ਗਏ ਅਸੀਂ। ਇਹ ਹੁਣ ਅਸੀਂ ਵਾਪਸੀ ਰਸਤੇ ਜਾ ਰਹੇ ਹਾਂ। ਜਿਹੜਾ ਪਹਿਲਾਂ ਅਸੀਂ ਆਏ ਸੀਗੇ ਚੰਡੀਗੜ੍ਹ ਤੋਂ ਅੰਬਾਲੇ ਰੋਡ ਤੋਂ ਨੂੰ, ਹੁਣ ਅਸੀਂ ਤੁਹਾਨੂੰ ਘੱਗਰ ਦੇ ਬਾਰੇ ਦਿਖਾ ਕੇ, ਜੋ ਵੀ ਰਸਤੇ 'ਚ ਲੋਕੇਸ਼ਨ ਆਈਆਂ ਤੁਹਾਨੂੰ ਦਿਖਾ ਕੇ ਹੁਣ ਅਸੀਂ ਵਾਪਸ ਜਾ ਰਹੇ ਜ਼ੀਰਕਪੁਰ ਵਾਲੀ ਸਾਈਡ। ਠੀਕ ਹੈ ਜੀ, ਇਹ ਆਪਣੇ ਨਾਲ ਭਰਾ ਵੱਡੇ ਵੀਰ ਜੀ, ਇਹਨਾਂ ਦੀ ਦੁਕਾਨ ਹੈ ਵਿਰਦੀ ਟੈਕਨੀਕਲ, ਔਰ ਵਿਰਦੀ ਟੈਕ ਦੇ ਨਾਂ ਤੇ ਇਹਨਾਂ ਦਾ ਚੈਨਲ ਹੈ YouTube ਉੱਪਰ, ਔਰ ਵਿਰਦੀ ਟੈਲੀਕਾਮ ਦੇ ਨਾਂ ਤੇ ਸ਼ਾਪ ਹੈ ਜ਼ੀਰਕਪੁਰ ਵਿੱਚ। ਪ੍ਰੀਤ ਕਲੋਨੀ। ਫੜ ਲਓ, ਘੁੱਟ ਕੇ, ਘੁੱਟ ਕੇ ਫੜੋ।
ਭਰਾ ਥੋੜਾ ਮਜ਼ਬੂਤ ਹੈ ਇਸ ਮਾਮਲੇ 'ਚ। ਉਹ ਸਾਲੀ ਕੋਈ ਵੀ ਚੀਜ਼ ਸੁੱਟ ਦੇ, ਇਹ ਨਹੀਂ ਸੁੱਟਦੇ।